ਅਸੀਂ ਹੱਥ ਨਹੀਂ ਲਾਇਆ ਨਾ ਕਹੀ
ਆਏ ਨਹੀਂ ਨਾ ਜਿਨ੍ਹਾਂ ਨੇ ਕਰ ਕਰ ਉਹ ਕਹਿਣ ਕੰਮ ਵਾਲੀ ਮੈਡਮ ਕਿੱਥੇ?
ਉਹਨੇ ਸਾਨੂੰ ਘੱਲਿਆ, ਉਹ ਆਂਦੀ ਉਹ ਮੈਡਮ ਨੇ ਘੱਲਿਆ।
ਮੈਡਮ, ਮੇਰੀ ਗੱਲ ਸੁਣੋ। ਤਿੰਨ ਵਾਰੀ ਇਹ ਮੈਡਮ ਬਾਹਰ ਆਏ ਆ, ਖੂਨ ਨਾਲ ਕੋਈ ਇਹਨਾਂ ਦੇ ਹੱਥ ਨਹੀਂ ਲਿ- ਮਤਲਬ ਇਹਨਾਂ ਨੇ ਪਾਏ ਹੁੰਦੇ ਜਿਹੜੇ ਗਲਵਜ਼। ਜਿਹੜੀ ਐਂਟੀ ਆ, ਉਹਦੇ ਮੈਂ ਵੇਖੇ ਗਲਵਜ਼ ਕੱਲ ਸਾਰੇ ਖੂਨ ਨਾਲ ਲਿਬੜੇ ਸੀ। ਮੈਨੂੰ ਇਹਨਾਂ ਨੇ ਅੰਦਰ ਸੱਦਿਆ ਵਾ, ਮੈਂ ਗਿਆ ਸੀ ਅੰਦਰ। ਮੈਂ ਐਦਾਂ ਉਹ ਆਂਦੇ ਕਰੋ, ਮੈਂ ਕੀਤਾ ਵਾ। ਐਂਟ ਇਹ ਮੈਡਮ ਲਾਗੇ ਖਲੋਤੇ, ਇਹ ਕੁਝ ਨਹੀਂ ਕਰ ਰਹੇ। ਹੁਣ ਮੈਡਮ ਨੇ ਕੋਰਸ ਕੀਤਾ ਤੇ ਐਂਟੀ ਨੇ ਕੀਤਾ ਬੱਚੇ ਨੂੰ ਅੰਦਰ, ਦੱਸੋ।
ਮੈਮ, ਮੈਡਮ ਨੇ ਤੇ ਗਲਵਸ ਪਾਏ ਲੈਟਰਨ ਬਾਥਰੂਮ ਸਾਫ਼ ਕਰਨ ਵਾਸਤੇ ਉਹਨੇ ਗਲਵਸ ਪਾਏ।
ਮੇ-
ਮੈਂ ਤੇ ਨਾਲ ਨਾਲ ਸਾਫ਼ ਗਲਵਸ ਪਾ ਕੇ ਵੀ ਮਤਲਬ ਬਲੱਡ ਵਾਲੇ ਲਾ ਕੇ ਨਵੇਂ ਨਾਲ ਹੀ ਮੈਂ ਦੂਸਰੇ ਗਲਵਸ।
ਮੇਰੀ ਗੱਲ ਸੁਣੋ ਮੈਮ, ਜਿਹੜੇ ਗਲਵਜ਼ ਆ ਨਾ, ਜਿਹੜੇ ਗਲਵਜ਼ ਆ, ਮੈਨੂੰ ਪਤਾ ਕਿੱਥੋਂ ਪਾ ਕੇ ਗਏ ਆ।
ਹਾਂਜੀ।
ਉਹ ਜਿਹੜਾ ਦਫ਼ਤਰ ਰੂਮ ਲਾਗੇ ਆ ਨਾ ਗਲਵਜ਼, ਉੱਥੋਂ ਪਾ ਕੇ ਮੈਡਮ ਗਏ ਆ ਤੇ ਮੁੜ ਕੇ ਇੱਥੇ ਆਣ ਕੇ ਆ ਜਿਹੜੇ ਇੱਧਰ ਆ ਤੇ ਦੂਜੇ ਕੱਪੜੇ ਪਾਏ ਆ ਜਿਹੜਾ ਪ੍ਰੀਤ ਦੂਜੇ ਉਹ ਕਰਕੇ ਤੇ ਮੁੜ ਕੇ ਮੈਂ ਬਾਹਰ ਨਹੀਂ ਆਏ। ਬਸ ਐਂਟੀ ਆਈ, ਮੈਂ ਉਹਦੇ ਗਲਵਜ਼ ਦੇਖੇ ਆ, ਖੂਨ ਨਾਲ ਪੂਰੇ ਨਿਬੜੇ।
ਕਿਹੜੀ ਆਂਟੀ?
ਆਂਟੀ ਉਹ ਕੰਮ ਵਾਲੀ ਆਂਟੀ ਇੱਥੇ ਪਤਾ ਨਹੀਂ ਕਿਹੜੀ ਇੱਧਰ ਰਹਿੰਦੀ ਇੱਥੇ।
ਮੈਨੂੰ ਨਹੀਂ ਪਤਾ, ਮੇਰੀ ਆ ਬੇਟੀ ਦੀ ਹਾਲਤ ਮੰਦੀ ਤੇ ਮੇਰੀ ਕੀਤੀ ਜੋ ਇਹਨਾਂ ਨੇ ਕਿਉਂ ਮੇਰੀ ਛੇ ਵਜੇ ਦੀ ਮੇਰੀ ਬੇਟੀ ਵਾਲੀ, ਸਾਢੇ ਦਸ ਦਸ ਵਜੇ ਮੇਰੀ ਬੇਟੀ ਕਦੀ ਵੀ ਮੁੱਕ ਗਈ ਤੇ ਮੈਨੂੰ ਮੈਡਮ ਦੱਸੋ ਮੈਂ ਕੀ ਕਰਾਂ?
ਮੰਦੀ ਤੇ ਤੁਸੀਂ ਹੁਣ- ਤੁਸੀਂ-
ਇੱਕ ਮੇਰੀ ਬੇਟੀ ਦੱਸੋ।
ਚਾਰ ਘੰਟੇ ਅੰਦਰ ਰੱਖ ਛੱਡਿਆ।
ਫਿਰ ਮੈਡਮ ਦੋ
ਆਹ ਮੇਰਾ ਦੋਤਾ ਮੁੱਕ ਗਿਆ।
ਦਵਾਈਆਂ ਲੈਣੀਆਂ ਵਾ ਨਾ, ਮੁਰਦਾ ਮਰਦਾ ਨੂੰ ਮੰਗਾ ਲਿਆ ਕਰਨ।
ਤੁਸੀਂ ਮੈਡਮ ਦੱਸੋ, ਜੇ ਇਹਨਾਂ ਨੇ ਨਹੀਂ ਇਹਨਾਂ ਦੇ ਦਿਮਾਗ ਤੇ ਗੱਲ ਪੈਂਦੀ, ਇਹ ਮੇਰੀ ਬੇਟੀ ਗਾੜੀ ਲੰਬੇ ਹੈ। ਜੇ ਦੂਜੀ ਮੈਡਮ ਆਈ, ਉਹਨੇ ਮੈਨੂੰ ਕਿਹਾ ਤੇ ਮੈਂ ਲਿਖੀ ਆਪਣੀ ਬੇਟੀ ਨੂੰ ਚਲੇਗੀ।
ਉਹ ਦੂਜੀ ਮੈਡਮ ਨੇ ਸਾਨੂੰ ਸ਼ੈਂਤ ਮਾਰੀ ਆ ਤੇ ਮਤਲਬ ਲੈ ਜਾਓ, ਛੇ ਗ੍ਰਾਮ ਕੁੜੀ 'ਚ ਰਹਿ ਗਿਆ ਖੂਨ ਸਾਰਾ, ਛੇ ਗ੍ਰਾਮ।
ਇਹਨੂੰ ਲੈ
ਉੱਥੇ ਚੈੱਕ ਕਰਾਇਆ, ਛੇ ਗ੍ਰਾਮ ਰਹਿ ਗਿਆ।
ਮੈਂ ਇਹਨਾਂ ਨੂੰ ਆਉਂਦਿਆਂ ਵੀ ਕਿਹਾ ਸੀ ਕਿ ਇੱਕ ਇੱਕ ਦਾ ਫੋਨ ਘੱਟ ਹੈ।
ਤੁਸੀਂ ਰਾਤ ਤੁਸੀਂ ਰਾਤ ਆਏ ਸੀਗੇ?
ਹਾਂਜੀ।
ਰਾਤ ਆਏ ਸੀ, ਕਿੰਨੇ ਵਜੇ?
ਰਾਤ ਆਏ।
ਸੱਤ ਵਜੇ।
ਉਦੋਂ ਤੁਹਾਨੂੰ ਰੈਫਰ ਕਰਨ ਕਿਹਾ ਸੀਗਾ?
ਕਿਹਾ ਹੀ, ਫੇਰ ਇਹਨਾਂ ਨੇ ਦਾਖਲ ਕਰ ਲਈ।
ਨਹੀਂ, ਤੁਹਾਨੂੰ ਕਿਹਾ ਸੀਗਾ ਨਾ ਕਿ ਇਹਨਾਂ ਨੂੰ ਲੈ ਲਓ?
ਨਹੀਂ, ਉਹ ਇਸ ਤਰੀਕੇ ਨਾਲ ਭੈਣ ਜੀ ਕਿਹਾ ਸੀ ਵੀ ਹੋ ਸਕਦਾ ਤੁਹਾਨੂੰ ਅਸੀਂ ਰੈਫਰ ਕਰ ਦਈਏ ਜਾਂ ਨਾ।
ਹਾਂਜੀ, ਕਿਹਾ
ਇਹ ਦੋ ਚਿੱਟੀ ਜੀ ਚ ਪਾ ਕੇ ਮਤਲਬ ਵੀ ਅਸੀਂ ਇਹ ਨਾ ਇਹਨਾਂ ਦਾ ਤਜਰਬਾ ਵਾ, ਇਹਨਾਂ ਦਾ ਤਜਰਬਾ।
ਜਾਂ ਸਿੱਧਾ ਜਵਾਬ ਦਿੰਦੇ ਨੇ ਕਿ ਸਾਡੇ
ਮੇਰੀ ਗੱਲ ਸੁਣੋ ਮੈਡਮ।
ਇੱਕ ਮਿੰਟ ਚੁੱਪ ਕਰ। ਜਦੋਂ ਇਹਨਾਂ ਨਹੀਂ ਨਾ ਰੱਖਣਾ, ਹਾਂਜੀ, ਇਹਨਾਂ ਕਹਿਤਾ ਵੀ ਅਸੀਂ ਉਦੋਂ ਰੈਫਰ ਕਰਤਾ ਸੀ।
ਤੇ ਫਿਰ ਇਹਨਾਂ ਦਾਖਲ ਵੀ ਕਰ ਲਿਆ।
ਤੇ ਫੇਰ ਇਹ ਇਹ ਕਿੰਨੇ ਵਜੇ ਰੈਫਰ ਦੀ ਦੇ- ਦੇਣ ਦੇ ਪਰਚੀ ਵੇਖੋ, ਉਹ ਵੇਖੋ ਕਿੰਨੇ ਵਜੇ ਦਾ ਟਾਈਮ ਪਾਉਣ ਡਏ।
ਜੇ ਰੈਫਰ ਕਰਤਾ
ਮੇਰੀ ਗੱਲ ਸੁਣੋ ਮੈਡਮ, ਜਦੋਂ ਇਹਨਾਂ ਨੇ ਰੈਫਰ ਕੀਤਾ ਨਾ, ਉਦੋਂ ਮੈਂ ਸਾਈਨ ਕੀਤੇ ਆ ਤੇ ਮਤਲਬ ਛੁੱਟੀ ਮਿਲ ਗਈ, ਰੈਫਰ ਤੇ ਸਾਈਨ ਤੇ ਕਰਨਾ ਹੀ ਆ।
ਜੇ ਉਹਦਾ
ਜਦੋਂ ਅਸੀਂ ਆਏ ਆ, ਉਦੋਂ ਵੀ ਸਾਈਨ ਕੀਤੇ ਆ। ਉਹ ਜਿਹੜਾ ਵਰਕਾ ਹੁੰਦਾ, ਉੱਤੇ ਡੇਟ ਤੇ ਲਿਖੀ ਹੋਣੀ ਆ ਕਿੰਨੇ ਵਜੇ ਸਾਈਨ ਹੋਏ ਸਾਡੇ ਤੇ ਕਿੰਨੇ ਵਜੇ ਦੂਜਾ।
ਨਹੀਂ, ਫਿਰ ਜੇ ਰੈਫਰ ਕੀਤਾ ਸੀਗਾ ਤੇ ਫਿਰ ਮੁੜ ਕੇ ਤੁਸੀਂ
ਇਹਨਾਂ ਨੇ ਆਪ ਹੀ ਕਿਹਾ।
ਆਪ ਹੀ ਕਿਹਾ ਨਾ, ਜਦੋਂ ਮਤਲਬ ਬੱਚਾ ਡੈਥ ਹੋ ਚੁੱਕੀ ਆ, ਉਦੋਂ ਇਹਨਾਂ ਨੇ ਰੈਫਰ ਕਰਤਾ ਵਾ।
ਉਹ ਤੇ ਅਗਲੇ ਦਿਨ ਦੀ ਗੱਲ ਆ ਨਾ ਮੁੜ ਕੇ।
ਪਹਿਲਾਂ ਨੇ ਕੀਤਾ ਹੀ ਨਾ, ਫਿਰ ਬਾਅਦ 'ਚ ਇਹਨਾਂ
ਵੇਖੋ ਭੈਣ ਜੀ, ਠੀਕ ਆ, ਇਹ ਤਾਂ ਇਹ ਤਾਂ ਗਰੀਬ ਦਾ ਸੋਚਦਾ ਹੀ ਆ ਮੇਰਾ ਹੋ ਜੇ,
ਇੱਕ ਮਿੰਟ, ਇੱਕ ਮਿੰਟ।
ਨਹੀਂ।
ਪਰ ਜਦੋਂ ਇਹਨਾਂ ਤੋਂ ਨਹੀਂ ਹੀ ਹੋਣਾ, ਇਹ ਆਂਦੇ ਵੀ ਅਸੀਂ ਇੱਧਰ ਬੈਠੇ ਆ, ਤੁਸੀਂ ਜਿੱਥੇ ਮਰਜ਼ੀ ਪਾ ਛੱਡੋ, ਆਹ ਜੇ ਰੈਫਰ ਦੀ ਪਰਚੀ ਤੇ ਅਸੀਂ ਹੱਥ ਨਹੀਂ ਲਾਉਣਾ, ਇਹ ਕੇਸ ਆ ਖਰਾਬ। ਤੇ ਜਾਂ ਇਹ ਕਰਦੇ ਪੁਲਿਸ ਨੂੰ ਫੋਨ ਵੀ ਇਹ ਧੱਕੇ ਨਾ ਇੱਥੇ ਪਾਈ ਜਾਂਦੇ ਆ ਸਾਡੇ, ਮਤਲਬ ਵੀ ਹਸਪੀਟਲ 'ਚ ਇਹ ਮਰੀਜ਼ ਇਹਨਾਂ ਮਾਰ ਦੇਣਾ।
ਅ, ਮੈਡਮ, ਜੇ ਜੇਕਰ ਡਿਸਚਾਰਜ ਕਰ ਦਿੱਤਾ ਜਾਂਦਾ ਕੋਈ ਮਰੀਜ਼, ਤਾਂ ਉਸ ਤੋਂ ਬਾਅਦ ਉਹਦਾ ਇਲਾਜ ਫਿਰ ਦੁਬਾਰਾ ਕਰ ਸਕਦੇ ਹੋ ਤੁਸੀਂ?
ਤੁਸੀਂ ਡਿਸਚਾਰਜ
ਇਹਨਾਂ ਨੇ ਕਿਹਾ ਸੀ ਨਾ, ਫਿਰ ਇਹਨਾਂ ਆਪੇ ਹੀ ਦਾਖਲ ਕੀਤਾ ਤੇ ਚੱਲ ਹੈ ਤੇ ਫਿਰ ਵੇਖੋ।
ਨਹੀਂ ਮੈਮ, ਇਹਨਾਂ ਨੂੰ ਮੈਂ ਤੇ ਫਾਈਲ ਰੱਖੀ ਮੈਂ ਹੁਣੇ ਤੁਹਾਨੂੰ ਰੈਫਰ ਕਰਨਾ ਵਾ।
ਉਹਨੇ ਜਵਾਬ ਤੁਹਾਡਾ ਰਾਈਟ ਹੈ ਜੀ।
ਇਹ ਆਂਦੇ ਸੀ ਬਸ ਵੀਹ ਮਿੰਟ, ਤੀਹ ਮਿੰਟ, ਬੱਚਾ ਆ ਗਿਆ, ਬੱਚੇ ਦਾ ਸਿਰ ਨਿਕਲ ਆਇਆ ਵਾ।
ਇਹ ਕਹਿੰਦੇ ਕੇ ਇਹਨਾਂ ਨੂੰ ਚਲੇਗੀ ਨਾ, ਤੇ ਇਹਨਾਂ ਨੇ ਕਿਹਾ ਕਿ ਗੱਡੀ ਅਸੀਂ ਰਾਤ ਰਹਿਣਾ ਵਾ ਹਨਾ।
ਵੀ ਬੱਚਾ ਆ ਗਿਆ।
ਰਾਤ ਮੈਂ ਇਹਨਾਂ ਦੀ ਬੱਚੇ ਦੀ ਧੜਕਣ ਜੇ ਉਹ ਅੰਦਰੋਂ ਚੈੱਕ ਕੀਤਾ, ਕੋਈ
ਫਿਰ- ਭੈਣ ਜੀ, ਹੁਣ ਇਹ ਤਾਂ ਸਾਰਾ ਕੁਝ ਮੈਨੂੰ ਦੱਸੋ, ਸਫਾਈ ਵਾਲੀ ਕੇਸ ਕਰ ਸਕਦੀ ਆ?
ਹੈਲਪ ਕਰਨ ਲਈ ਹੁੰਦੀ ਹੈ ਕੇਸ।